ਉੱਧਰ ਗੱਲ ਕਰੀ ਰੂਸ ਦੀ ਤੇ ਰੂਸ ਨੇ ਭਾਰਤ ਦੇ ਨਾਗਰਿਕਾਂ ਲਈ ਜਾਰੀ ਕੀਤੀ ਹੈ ਐਡਵਾਈਜ਼ਰੀ ਜੀਹਾਂ ਰੂਸ ਵਿੱਚ ਭਾਰਤੀ ਦੂਤਖਾਨ ਨੇ ਆਪਣੇ ਨਾਗਰਿਕਾਂ ਨੂੰ ਰੂਸ ਦੇ ਕੁਝ ਖੇਤਰ ਛੱਡਣ ਲਈ ਕਿਹਾ ਹੈ ਭਾਰਤੀ ਦੂਤਖਾਨ ਨੇ ਤਿੰਨ ਖੇਤਰ ਬ੍ਰਾਈਸਿੰਗ ਬੈਲਗੋਰੋਡ ਅਤੇ ਕੁਰਸਕ ਨੂੰ ਖਾਲੀ ਕਰਨ ਲਈ ਕਿਹਾ ਹੈ ਇੱਕ ਸੋਸ਼ਲ ਮੀਡੀਆ ਉੱਤੇ ਇੱਕ ਪੋਸਟ ਪਾ ਕੇ ਭਾਰਤੀ ਦੂਤਖਾਨ ਨੇ ਕਿਹਾ ਕਿ ਬ੍ਰਾਈਸਿੰਗ ਬੈਲਗੋਰੋਡ ਅਤੇ ਖੁਰਸਕ ਖੇਤਰਾਂ ਵਿੱਚ ਵਸਦੇ ਭਾਰਤੀ ਨਾਗਰਿਕਾਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਇਨ੍ਹਾਂ ਖੇਤਰਾਂ ਵਿੱਚ ਹਾਲ ਦੀਆਂ ਘਟਨਾਵਾਂ ਨੂੰ ਲੈ ਕੇ ਚੌਕਸ ਰਹਿਣ ਅਤੇ ਇਨ੍ਹਾਂ ਖੇਤਰਾਂ ਨੂੰ ਉਸਤਾਈ ਤੌਰ ਤੇ ਖਾਲੀ ਕਰਕੇ ਕਿਤੇ ਹੋਰ ਚਲੇ ਜਾਣ, ਟਰਾਂਸਫਰ ਹੋਣ ਲਈ ਕੋਈ ਵੀ ਭਾਰਤੀ ਵਿਦਿਆਰਥੀ ਇਸ ਈਮੇਲ ਆਈਡੀ ਜੋ ਤੁਹਾਨੂੰ ਦੱਸ ਰਹੇ ਪੇਗੇ ਉਹਨਾਂ ਵੱਲੋਂ ਇੱਕ ਈਮੇਲ ਵੀ ਜਾਰੀ ਕੀਤੀ ਗਈ ਕਿ ਨਾਲ ਦੇ ਨਾਲ ਟੈਲੀਫੋਨ ਨੰਬਰ ਵੀ ਜਾਰੀ ਕੀਤਾ ਗਿਆ ਹੈ ਤੁਹਾਨੂੰ ਸਕਰੀਨ ਤੇ ਆਪਾਂ ਜਰੂਰ ਦਿਖਾਵਾਂਗੇ ਉਸ ਫੋਟੋ ਵਿੱਚ ਜੋ ਕਿ ਉਹਨਾਂ ਵੱਲੋਂ ਅਪਲੋਡ ਕੀਤੀ ਗਈ ਸੋਸ਼ਲ ਮੀਡੀਆ ਤੇ ਇਸ ਤੋਂ ਪਹਿਲਾਂ 9 ਅਗਸਤ ਨੂੰ ਵਿਦੇਸ਼ ਮੰਤਰੀ ਐਸ ਜੇ ਸ਼ੰਕਰ ਨੇ ਕਿਹਾ ਸੀ ਕਿ ਸਰਕਾਰ ਨੇ ਰੂਸੀ ਹਥਿਆਰਬੰਦ ਬਲਾਂ ਤੋਂ ਨਾਗਰਿਕ ਭਾਰਤੀ ਨਾਗਰਿਕ ਜੋਗੇ ਜਲਦੀ ਰਿਹਾਈ ਦਾ ਮੁੱਦਾ ਸਬੰਧਿਤ ਮਾਸਕੋ ਅਧਿਕਾਰੀਆਂ ਕੋਲ ਉਠਾਇਆ ਸੀ ਉਹਨਾਂ ਕਿਹਾ ਸੀ ਕਿ 13 ਭਾਰਤੀ ਨਾਗਰੀਕਾਂ ਨੂੰ ਪਹਿਲੋਂ ਹੀ ਰੂਸੀ ਹਥਿਆਰਪੰਦ ਬਲਾਂ 'ਚ ਰਿਹਾ ਕਰ ਦਿੱਤਾ ਗਿਆ ਹੈ ਜਯਾ ਸ਼ੰਕਰ ਨੇ ਇਹ ਪ੍ਰਤੀਕਰਮ ਕਾਂਗਰਸ ਦੇ ਸੰਸਦ ਮੈਂਬਰ ਦੂਰ ਪ੍ਰਕਾਸ਼ ਦੁਆਰਾ ਲੋਕ ਸਭਾ ਵਿੱਚ ਰੂਸੀ ਫੌਜ ਵਿੱਚ ਸੇਵਾ ਕਰ ਰਹੇ ਭਾਰਤੀ ਨਾਗਰਿਕਾਂ ਬਾਰੇ ਪੁੱਛੇ ਗਏ ਸਵਾਲ ਦੇ ਜਵਾਬ ਵਿੱਚ ਆਇਆ ਬਿਆਨ ਅੱਗੇ ਕਿਹਾ ਸੀ ਹੁਣ ਇਹ ਦੇਖਣਾ ਆਏਗਾ ਕਿ ਕਿੰਨੇ ਲੋਕ ਉਸ ਤੇ ਇਸ ਐਡਵਾਈਜ਼ਰੀ ਨੂੰ ਮੰਨ ਕੇ ਆਪਣੀਆਂ ਸੁਰੱਖਿਸ਼ਤਾਵਾਂ ਤੇ ਪਹੁੰਚਦੇ ਹਨ ਤੁਹਾਨੂੰ ਕਿਹ ਤਰ੍ਹਾਂ ਦੀ ਵੀਡੀਓ ਲੱਗੀ ਜਰੂਰ ਆਪਣੇ ਕਮੈਂਟ ਅਤੇ ਮੈਸੇਜ ਕਰਕੇ ਸਾਡਾ ਰੂਰ ਹੌਸਲਾ ਬਜਾਈ